ਜੇਕਰ ਤੁਸੀਂ ਪ੍ਰਾਰਥਨਾ ਨਹੀਂ ਕਰਦੇ ਤੇ ਅੱਜ ਤੋਂ ਬਾਅਦ ਜ਼ਰੂਰ ਪ੍ਰਾਰਥਨਾ ਕਰੋ, ਕਿਉਂਕਿ ਪ੍ਰਾਰਥਨਾ ਕਰਨੀ ਸਾਡੇ ਲਈ ਬਹੁਤ ਜ਼ਰੂਰੀ ਆ। ਤੇ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ ਤੇ ਸਾਡੀ ਜ਼ਿੰਦਗੀ ਦੇ ਅੰਦਰ ਉਹ ਬਰਕਤਾਂ ਆਉਂਦੀਆਂ ਜਿਹੜੀਆਂ ਅਸੀਂ ਕਦੀ ਸੋਚੀਆਂ ਵੀ ਨਹੀਂ ਹੁੰਦੀਆਂ। ਸਾਡੀ ਸੋਚ ਤੋਂ ਪਰੇ ਹੋ ਕੇ ਸਾਡੇ ਜੀਵਨ ਦੇ ਵਿੱਚ ਉਹ ਬਰਕਤਾਂ ਆਉਂਦੀਆਂ ਜਦੋਂ ਅਸੀਂ ਪਰਮੇਸ਼ਰ ਦੇ ਨਾਲ ਆਪਣਾ ਰਿਸ਼ਤਾ ਜੋੜਦੇ ਹਾਂ, ਖੁਦਾ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ, ਕਿਉਂਕਿ ਜਦੋਂ ਪ੍ਰਾਰਥਨਾ ਕਰਦੇ ਹਾਂ, ਅਸੀਂ ਪਰਮੇਸ਼ਰ ਦੇ ਨਾਲ ਗੱਲਬਾਤ ਕਰਦੇ ਹਾਂ, ਆਪਣੇ ਦਿਲ ਦੀਆਂ ਗੱਲਾਂ ਉਹਨੂੰ ਦੱਸਦੇ ਹਾਂ। ਅਸੀਂ ਜਾਣਦੇ ਹਾਂ ਪ੍ਰਾਰਥਨਾ ਦੇ ਨਾਲ ਬੰਧਨ ਤੇ ਸਰਾਪ ਟੁੱਟਦੇ ਆ, ਤੇ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ ਤੇ ਸਾਡੇ ਜੀਵਨ ਦੇ ਜਿੰਨੇ ਬੰਧਨ ਹੁੰਦੇ ਆ, ਜਿੰਨੇ ਵੀ ਸਰਾਪ ਹੁੰਦੇ ਆ, ਉਹ ਟੁੱਟ ਜਾਂਦੇ ਆ ਯਿਸੂ ਮਸੀਹ ਦੇ ਨਾਮ ਵਿੱਚ। ਪ੍ਰਾਰਥਨਾ ਦੇ ਨਾਲ ਸਾਨੂੰ ਆਤਮਿਕ ਸ਼ਕਤੀ ਮਿਲਦੀ ਹੈ, ਜਿਸ ਨਾਲ ਅਸੀਂ ਆਪਣਾ ਸਾਰਾ ਸਟ੍ਰੈਸ, ਸਾਰਾ ਬੋਝ ਤੋਂ ਰਿਲੈਕਸ ਹੋ ਜਾਂਦੇ ਆ। ਸੋ ਇਸ ਕਰਕੇ ਪ੍ਰਾਰਥਨਾ ਦੇ ਵਿੱਚ ਸਾਨੂੰ ਬਣੇ ਰਹਿਣਾ ਚਾਹੀਦਾ, ਕਿਉਂਕਿ ਪਰਮੇਸ਼ਰ ਦੇ ਵਚਨ 'ਚ ਵੀ ਲਿਖਿਆ ਕਿ ਨਿਤ ਪ੍ਰਾਰਥਨਾ ਕਰੋ। ਸੋ ਜਦੋਂ ਅਸੀਂ ਪ੍ਰਾਰਥਨਾ ਕਰਦੇ ਰਵਾਂਗੇ ਤਾਂ ਅਸੀਂ ਆਪਣੇ ਜੀਵਨ ਦੇ ਵਿੱਚ ਆਨੰਦ ਦੇ ਨਾਲ ਜੀ ਸਕਦੇ, ਸ਼ਾਂਤੀ ਦੇ ਨਾਲ ਜੀ ਸਕਦੇ ਹਾਂ। God bless you all.
ਪ੍ਰਾਰਥਨਾ ਕਰਨ ਦੇ ਨਾਲ ਸਾਡੇ ਆਤਮ ਵਿਸ਼ਵਾਸ ਨੂੰ ਸ਼ਕਤੀ ਮਿਲਦੀ ਹੈ। ਪ੍ਰਾਰਥਨਾ ਕਰਨ ਦੇ ਨਾਲ ਸਾਡਾ ਵਿਸ਼ਵਾਸ ਜਿਹੜਾ ਉਹ ਮਜ਼ਬੂਤ ਹੁੰਦਾ ਹੈ। ਜਦੋਂ ਸਾਡਾ ਦਿਲ ਟੁੱਟ ਜਾਂਦਾ ਹੈ, ਅਸੀਂ ਹਾਰ ਜਾਂਦੇ ਹਾਂ ਜਾਂ ਅਸੀਂ ਬੜੇ ਨਿਰਾਸ਼ ਹੋ ਜਾਂਦੇ ਹਾਂ, ਤਾਂ ਇੱਕ ਪ੍ਰਾਰਥਨਾ ਹੀ ਹਾਂ ਜਿਹੜੀ ਸਾਨੂੰ ਫਿਰ ਤੋਂ ਉੱਪਰ ਉਠਾਉਂਦੀ ਹੈ। ਇਸ ਕਰਕੇ ਤੁਸੀਂ ਪ੍ਰਾਰਥਨਾ ਜ਼ਰੂਰ ਕਰੋ ਤੇ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ ਤੇ ਪ੍ਰਾਰਥਨਾ ਦੇ ਦੁਆਰਾ ਅਸੀਂ ਵੱਡੀਆਂ ਵੱਡੀਆਂ ਆਸ਼ੀਸ਼ਾਂ, ਬਰਕਤਾਂ ਨੂੰ ਆਪਣੇ ਜੀਵਨ ਦੇ ਵਿੱਚ ਗ੍ਰਹਿਣ ਕਰਦੇ ਹਾਂ। ਤੇ ਪ੍ਰਾਰਥਨਾ ਦੇ ਨਾਲ ਸਾਡੀ ਜ਼ਿੰਦਗੀ ਜਿਹੜੀ ਆ ਉਹ ਹਰ ਰੋਜ਼ ਖੂਬਸੂਰਤ ਹੁੰਦੀ ਜਾਂਦੀ ਆ, ਨਿਖਰਦੀ ਜਾਂਦੀ ਆ ਤੇ ਸਾਡੀ ਜ਼ਿੰਦਗੀ ਦੇ ਵਿੱਚੋਂ ਜਿਹੜੀਆਂ ਬੁਰਾਈਆਂ ਆ, ਜਿਹੜੀ ਗੰਦਕ ਹੁੰਦੀ ਆ, ਜਿਹੜੀ ਗੰਦਗੀ ਹੁੰਦੀ ਆ, ਉਹ ਵੀ ਸਾਫ਼ ਹੋ ਜਾਂਦੀ ਹੈ। ਇਸ ਕਰਕੇ ਪ੍ਰਾਰਥਨਾ ਜ਼ਰੂਰ ਕਰਿਆ ਕਰੋ ਤੇ ਪ੍ਰਾਰਥਨਾ ਦੇ ਨਾਲ ਸਭ ਤੋਂ ਵੱਡੀ ਸ਼ਕਤੀ ਮਿਲਦੀ ਹੈ ਤੇ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ। God bless you.